ਕੱਲ੍ਹ ਕੁਲਵਿੰਦਰ ਕੌਰ ਨੇ ਕੰਗਣਾ ਰਣੌਤ ਦੇ ਥੱਪੜ ਮਾਰਿਆ ਤਾਂ ਸਭ ਤੋਂ ਜ਼ਿਆਦਾ ਤਕਲੀਫ ਇੰਨੀ ਕੰਗਣਾ ਨੂੰ ਵੀ ਨਹੀਂ ਹੋਈ ਜਿੰਨੀ ਸਾਧਵੀ ਦੇਵਾ ਠਾਕਰ ਹੈ ਜਿਹੜੀ ਉਹਨੂੰ ਹੋਈ ਆ। ਤੇ ਉਹਦੀਆਂ ਗੱਲਾਂ ਕੋਈ ਐਵੇਂ ਨਹੀਂ ਵੀ ਉਹਨੇ ਵੀਡੀਓ ਪਾਤੀ ਜਾਂ ਉਹੀ ਗੱਲਾਂ ਕਰਤੀਆਂ ਸਰਸਰੀਆਂ, ਉਹਦੀਆਂ ਗੱਲਾਂ 'ਚੋਂ ਬਹੁਤ ਕੁਝ ਸੋਚਣ ਵਾਲਾ। ਖਾਸ ਕਰਕੇ ਸਿੱਖੋ, ਤੁਸੀਂ ਸੁਣਿਓ ਮੇਰੀ ਵੀਡੀਓ ਪੰਜਾਬ ਵਾਲੇ ਮੇਰਾ ਵੀਰ, ਠੀਕ ਆ। ਉਹਦੀਆਂ ਗੱਲਾਂ ਐਵੇਂ ਨਹੀਂ, ਉਹਨੇ ਗੱਲਾਂ ਇੱਕ ਇੱਕ ਗੱਲ ਕਹੀ ਆ ਉਹਨੇ, ਜਿਹੜਾ ਕੁਛ ਉਹ ਕਰ ਸਕਦੇ ਆ ਜਾਂ ਉਹਨਾਂ ਦੀ ਨੀਤ ਆ ਉਹਨੇ ਉਹ ਕਹੀਆਂ। ਮੈਂ ਛੋਟੀ ਛੋਟੀ ਗੱਲ ਨੋਟ ਕਰਦਾ ਉਹਨਾਂ ਤੇ, ਦੇਖਦੇ ਹੁੰਦੇ, ਐਵੇਂ ਭਕਾਈ ਨਹੀਂ ਕਰਦੇ ਵੀ ਉਹੀ ਉੱਠ ਕੇ ਫੇਸਬੁੱਕ ਤੇ ਵੀਡੀਓ ਪਾਤੀ। ਉਹਨੇ ਦੱਸਿਆ, ਕਹਿੰਦੀ ਵੀ ਐਂ ਕਰਕੇ ਭੁਪਿੰਦਰ ਹੁੱਡਾ ਦੇ ਪਤਾ ਨਹੀਂ ਉਹ ਜਿਹੜਾ ਹੈਗਾ ਜਿੱਦਾਂ ਹਨਾ ਵੀ ਉਹਦੇ ਥੱਪੜ ਮਾਰਿਆ ਸੀ ਹਰਿਆਣੇ ਦੇ ਮੰਤਰੀ ਦੇ, ਤੇ ਉਹਨੇ ਰਿਪੋਰਟ ਤੱਕ ਦਰਜ ਨਹੀਂ ਕਰੀ। ਪਰ ਉਹ ਥੱਪੜ ਮਾਰਨ ਵਾਲੇ ਦਾ ਤੁਹਾਨੂੰ ਪਤਾ ਹੈ ਵੀ ਅੱਜ ਉਹ ਕਿੱਥੇ ਆ, ਕਿਹੜੇ ਪਾਗਲਖਾਨੇ 'ਚ ਆ। ਤੇ ਮੈਂ ਸਾਧਵੀ ਦੇਵਾ ਠਾਕਰ ਨੂੰ ਕਿਹਾ, ਹਾਂ ਅਸੀਂ ਇਸ ਚੀਜ਼ਾਂ ਤੋਂ ਚੰਗੀ ਤਰ੍ਹਾਂ ਜਾਣਦੇ ਹਾਂ ਭਾਈ, ਤੁਸੀਂ ਕੀ ਕਰ ਸਕਦੇ ਹੋ। ਕੱਲ੍ਹ ਨੂੰ ਕੁਲਵਿੰਦਰ ਕੌਰ ਨਾਲ ਪਾਗਲ ਵੀ ਕਰ ਸਕਦੇ ਹੋ, ਉਹਦੇ ਪਰਿਵਾਰ ਤੇ ਵੀ ਕਿਵੇਂ ਅਟੈਕ ਹੋ ਸਕਦਾ, ਉਹਦੇ ਹਸਬੈਂਡ ਤੇ ਉਹਦੇ ਬੱਚਿਆਂ ਨਾਲ ਕੀ ਹੋ ਸਕਦਾ, ਉਹਨੂੰ ਕੀ ਕੁਛ ਇਦੋਂ ਤੱਕ ਕਿ ਉਹਨੂੰ ਆਪਣੀ ਹਵਸ ਦਾ ਕਿਵੇਂ ਸ਼ਿਕਾਰ ਬਣਾਇਆ ਜਾ ਸਕਦਾ, ਅਸੀਂ ਤਾਂ ਇੱਥੋਂ ਤੱਕ ਜਾਣਦੇ ਹਾਂ। ਤੂੰ ਜਿਹੜੀਆਂ ਗੱਲਾਂ ਦੱਸ ਕੇ ਗਈ ਆ ਨਾ, ਮੈਂ ਇਹ ਗੱਲਾਂ ਨੂੰ ਅਸੀਂ ਸਮਝਦਾ, ਮੇਰੇ ਵਰਗੇ ਹੋਰ ਬਥੇਰੇ ਬੈਠੇ ਆ ਪੜ੍ਹੇ ਲਿਖੇ ਜਿਹੜੇ, ਮੈਂ ਤਾਂ ਕੁਛ ਵੀ ਨਹੀਂ ਖਰਾ, ਜਿਹੜੇ ਜਾਣਦੇ ਆ ਇਹ ਚੀਜ਼ਾਂ, ਨੀਤੀਆਂ ਨੂੰ ਸਮਝਦੇ ਆ। ਤੈਨੂੰ ਉਸੇ ਕੰਗਣਾ ਦੇ ਥੱਪੜ ਦੀ ਤਕਲੀਫ ਹੋਈ, ਤੈਨੂੰ ਸਾਡੀਆਂ ਮਾਵਾਂ ਭੈਣਾਂ ਨੂੰ 100-100 ਰੁਪਏ ਤੇ ਕਿਰਾਏ ਤੇ ਕਿਹਾ ਗਿਆ, ਉਹ ਗਲਤ ਕਿਹਾ ਗਿਆ ਸਾਡੀਆਂ ਮਾਵਾਂ ਭੈਣਾਂ ਬਾਰੇ, ਬੱਚੀਆਂ ਬਾਰੇ, ਤੈਨੂੰ ਉਦੋਂ ਤਕਲੀਫ ਨਹੀਂ ਹੋਈ? ਉਦੋਂ ਤੂੰ ਕੰਗਣਾ ਨੂੰ ਨਾ ਗਲਤ ਕਹਿਤਾ। ਅਸੀਂ ਤਾਂ ਕਦੇ ਕੰਗਣਾ ਵਰਗਿਆਂ ਨੂੰ ਕਿਹਾ ਨਹੀਂ ਵੀ ਤੁਸੀਂ ਰੂਮ ਡਾਂਸ ਕਰਦੀ ਹੋ ਪੈਸੇ ਲੈ ਲੈ ਕੇ, ਪੰਜ ਸੱਤ ਬੰਦਿਆਂ ਨੂੰ, ਸਰਮਾਏਦਾਰਾਂ ਨੂੰ ਖੁਸ਼ ਕਰਨ ਲਈ ਕੈਸ਼ ਲੈ ਕੇ। ਇੱਕ ਕੰਗਣਾ ਨਹੀਂ, ਬੜੀਆਂ ਬੰਬੇ 'ਚ ਬੈਠੀਆਂ, ਅਸੀਂ ਤਾਂ ਕਦੇ ਕਿਸੇ ਨੂੰ ਕਿਹਾ ਨਹੀਂ। ਤੇ ਉੱਥੇ ਕੀ ਹੁੰਦਾ, ਚੰਗੇ ਬਿਜ਼ਨਸਮੈਨਾਂ ਨਾਲ ਡਿਨਰ ਤੇ ਜਾਂਦੀਆਂ, ਅਸੀਂ ਤਾਂ ਕਦੇ ਕਿਹਾ ਨਹੀਂ ਕਿਸੇ ਨੂੰ। ਫਿਰ ਤੂੰ ਮੈਨੂੰ ਇਹ ਦੱਸ, ਕਹਿੰਦੀ ਕੱਲ੍ਹ ਨੂੰ ਇੰਟਰਸਟ ਕੌਣ ਕਰੂਗਾ ਫੌਜ ਦੀ ਵਰਦੀ ਤੇ CRPF ਦੀ ਵਰਦੀ ਤੇ? ਕਿਉਂ ਇੰਟਰਸਟ ਕਰਨ ਨੂੰ ਕੀ ਹੋ ਗਿਆ? ਉਹ ਕੁੜੀ ਨੇ ਜਾਂ ਫੌਜ ਦੀ ਵਰਦੀ ਪਾ ਕੇ ਕਿਸੇ ਮੰਦਰ ਤੇ ਅਟੈਕ ਕਰਤਾ, ਕਿਸੇ ਧੀ ਭੈਣ ਦਾ ਗਲ ਵੜਤਾ, ਕੋਈ ਲੁੱਟ ਖੋਹ ਕਰ ਲਈ, ਨਿਹੱਥਿਆਂ ਤੇ ਗੋਲੀ ਚਲਾਤੀ ਜਾਂ ਚੋਰੀ ਡਕੈਤੀ ਕਰ ਲਈ, ਗਲਤ ਬੋਲਣ ਵਾਲੀ ਦੇ ਥੱਪੜ ਮਾਰਿਆ, ਤੂੰ ਪੋਜ਼ੀਟਿਵਲੀ ਕਿਉਂ ਨਹੀਂ ਸੋਚਿਆ ਉਸ ਚੀਜ਼ ਨੂੰ? ਪ੍ਰਾਊਡ ਕਿਉਂ ਨਹੀਂ ਹੋਇਆ? ਨਹੀਂ, ਪ੍ਰਾਊਡ ਕਿਵੇਂ ਹੋਊਗਾ? ਤੁਹਾਡੀ ਫਿਤਰਤ 'ਚ ਇਹ ਗੱਲਾਂ ਤੋਂ ਸਾਨੂੰ ਗਲਤ ਠਹਿਰਾਉਣਾ ਹੈ। ਸਾਨੂੰ ਕੋਈ ਬੋਲ ਜਾਂਦਾ ਹੈ, ਤੁਸੀਂ ਉਦੋਂ ਤਾਂ ਬੋਲਦੇ ਨਹੀਂ। ਸਾਡੇ ਮਹਾਰਾਜ ਦੀ ਨਿੱਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੁੰਦੀ ਹੈ, ਕਿੰਨਾ ਕੁ ਝੰਡਾ ਚੱਕ ਕੇ ਰੋਡ ਤੇ ਬੈਠ ਗਏ ਤੁਸੀਂ? ਸਿਰਫ ਦੋ ਚਾਰ ਵੀਡੀਓ ਪਾ ਦਿੰਦੇ ਹੋ, ਕਦੇ ਗੁਰੂ ਮਹਾਰਾਜ ਗੋਬਿੰਦ ਸਿੰਘ ਜੀ ਦੀ ਪਾਤੀ, ਗੁਰੂ ਗੋਬਿੰਦ ਸਿੰਘ ਜੀ ਦੀ, ਕਦੇ ਸਾਡੇ ਸਾਹਿਬਜ਼ਾਦਿਆਂ ਦੀ ਪਾਤੀ, ਠੀਕ ਆ, ਉਹ ਵੀ ਸਿੱਖਾਂ ਤੋਂ ਵਾਹ ਵਾਹ ਖੱਟਣ ਲਈ। ਨਾਲ ਖੜਨ ਵਾਲੇ ਨਹੀਂ ਤੁਸੀਂ ਹੈਗੇ ਹੈਂ।
ਕਹਿ ਰਹੀ ਆ, ਉਹ ਬੰਦਿਆਂ ਦਾ ਪਤਾ ਨਹੀਂ ਲੱਗਿਆ ਜਿਨ੍ਹਾਂ ਨੇ ਹੁੱਡੇ ਦੇ ਥੱਪੜ ਮਾਰਿਆ ਸੀ, ਉਹਦੇ ਪਰਿਵਾਰ ਨਾਲ ਕੀ ਹੋਇਆ, ਉਹ ਪਾਗਲ ਕਿਹੜੇ ਪਾਗਲ ਖਾਨੇ। ਸਾਨੂੰ ਪਤਾ ਹੈ ਕੱਲ੍ਹ ਨੂੰ ਤੁਸੀਂ ਕੀ ਕਰ ਸਕਦੇ ਹੋ, ਅਸੀਂ ਤੁਹਾਡੀਆਂ ਨੀਤੀਆਂ ਤੋਂ ਜਾਣੂ ਆ। ਤੂੰ ਡਰਾ ਰਹੀ ਹੈ, ਹੈਂ? ਜਿਵੇਂ ਅਮਿਤਾਭ ਬੱਚਨ ਨੇ 1984 ਚ ਕਿਹਾ ਸੀ ਨਾ, "ਖੂਨ ਕਾ ਬਦਲਾ ਖੂਨ", ਤੇ ਫਿਰ ਉਹ ਤੋਂ ਬਾਅਦ ਕਤਲੇਆਮ ਸ਼ੁਰੂ ਹੋਇਆ ਸੀ। ਅਮਿਤਾਭ ਬੱਚਨ ਨੇ ਕਿਹਾ ਸੀ, ਕਹਿੰਦਾ ਸਿੱਖਾਂ ਦੇ ਖੂਨ ਦੇ ਛਿੱਟੇ ਕਹਿੰਦਾ ਪੰਜਾਬ ਤੱਕ ਜਾਣੇ ਚਾਹੀਦੇ, ਫਿਰ ਦਿੱਲੀ 'ਚ ਸਿੱਖਾਂ ਦਾ ਕਤਲੇਆਮ ਸ਼ੁਰੂ ਹੋਇਆ ਸੀ। ਉਹ ਬਿਆਨ ਤੂੰ ਦਿੱਤਾ ਤੇ ਹਿੰਦੂ ਤੇ ਸਿੱਖ ਆਪਸ ਦੇ ਵਿੱਚ ਲੜਨ, ਹਿੰਦੂ ਅਟੈਕ ਕਰਨ ਸਿੱਖਾਂ ਤੇ, ਬਸ ਤੇਰੀ ਗੱਲ ਉਵੇਂ ਚੱਲੀ ਨਹੀਂ। ਮੈਂ ਕੱਲ੍ਹ ਵੀ ਤੈਨੂੰ ਜਵਾਬ ਦੇ ਸਕਦਾ ਸੀ, ਜਾਣ ਕੇ ਨਹੀਂ ਦਿੱਤਾ, ਪਰ ਤੂੰ ਉਵੇਂ ਜੇ ਸੋਚਿਆ ਤੂੰ ਕਿਹਾ, ਮੈਂ ਦੱਸਦਾ ਤੇਰੀ ਗੱਲ ਕਿੱਥੇ ਕੀ ਕਿਹਾ ਤੂੰ। ਤੂੰ ਕੱਲ੍ਹ ਕਿਹਾ, ਹਿੰਦੂਓ ਤੁਹਾਡੇ ਲਈ ਸ਼ਰਮ ਦੀ ਗੱਲ ਹੈ। ਰਾਜਪੂਤਾਂ ਨੂੰ ਤੂੰ ਕਿਹਾ ਤੁਹਾਡੇ ਲਈ ਸ਼ਰਮ ਦੀ ਗੱਲ ਹੈ, ਮਰ ਜਾਓ ਤੁਸੀਂ। ਹਿਮਾਚਲ ਵਾਲਿਆਂ ਨੂੰ ਤੂੰ ਇਹੀ ਗੱਲ ਕਹੀ ਵੀ ਤੁਹਾਡੇ ਲਈ ਸ਼ਰਮ ਦੀ ਗੱਲ ਹੈ, ਸਾਰੇ ਹਿਮਾਚਲ ਦੀ ਬੇਇੱਜ਼ਤੀ ਹੈ, ਸਾਰੇ ਰਾਜਪੂਤਾਂ ਦੀ, ਸਾਰੇ ਹਿੰਦੂਆਂ ਦੀ ਬੇਇੱਜ਼ਤੀ ਹੈ। ਕਾਹਦੇ ਨਾਲ ਬੇਇੱਜ਼ਤੀ ਕਰਤੀ ਅਸੀਂ ਹਿਮਾਚਲੀਆਂ ਦੀ, ਹੈਂ? ਤੁਹਾਡੇ ਕੰਡਾ ਵੱਜਦਾ, ਅਸੀਂ ਚੱਕ ਕੇ ਬਾਲਟੀਆਂ ਲੰਗਰ ਲਾਉਣ ਲਈ ਤੁਰ ਪੈਂਦੇ ਹਾਂ। ਦੱਸੋ ਕਿੱਥੇ ਨਹੀਂ ਗਏ ਅਸੀਂ? ਸਾਡੇ ਵਾਲੇ ਕੜਾਹੀਆਂ ਕੜਛੇ ਚੱਕੀ ਤੁਰੇ ਫਿਰਦੇ ਆ ਤੁਹਾਡੇ ਮਗਰ। ਅਸੀਂ ਕਿੱਥੇ ਹਿੰਦੂਆਂ ਦੀ ਬੇਇੱਜ਼ਤੀ ਕਰਤੀ, ਕਿੱਥੇ ਕਿਸੇ ਧੀ ਭੈਣ ਦੀ ਬੇਪੱਤੀ ਕਰਤੀ, ਦੱਸੋ ਮੈਨੂੰ। ਹਿੰਦੂਆਂ ਦੀ ਬੇਇੱਜ਼ਤੀ ਉਦੋਂ ਨਹੀਂ ਹੁੰਦੀ ਜਦੋਂ ਯੂਪੀ ਵਰਗਿਆਂ ਦੀਆਂ ਵੀਡੀਓ, ਯੂਪੀ ਤੇਰੇ ਜਿਹੜੇ ਜਿੱਥੋਂ ਦਾ ਤੂੰ ਅਦਿੱਤਿਆਨਾਥ ਦੀਆਂ ਗੱਲਾਂ ਕਰਦੀ ਆਂ ਵੀ ਉਹਨੂੰ ਚੀਫ ਮਿਨਿਸਟਰ ਬਣਾਉਣਾ ਸੀ, ਉੱਥੇ ਇੱਕ ਕੁੜੀ ਨੂੰ 10-10 ਜਾਣੇ ਘੇਰ ਕੇ ਸ਼ਰੇਆਮ ਰੇਪ ਕਰਦੇ ਤੇ ਸੋਸ਼ਲ ਮੀਡੀਆ ਦੇ ਗਰੁੱਪਾਂ 'ਚ ਘੁੰਮਦੀਆਂ ਵੀਡੀਓ, ਬੋਲ ਕਿੰਨੀਆਂ ਭੇਜੀਏ, ਉੱਥੇ ਨਹੀਂ ਤੁਹਾਨੂੰ ਤਕਲੀਫ ਹੁੰਦੀ। ਤੂੰ ਜਨਾਨੀਆਂ ਵਾਲੀਆਂ ਗੱਲਾਂ ਕਰਕੇ ਸਾਨੂੰ ਮਿਹਣੇ ਦਿੱਤੇ ਹੈਂ। ਅੱਗੇ ਲੱਖੇ ਸਿਧਾਣੇ ਨੂੰ ਜਿਤਾ ਦਿੰਦੇ। ਲੱਖਾ ਸਿਧਾਣਾ ਜਿੱਤਣ ਲਈ ਨਹੀਂ ਲੜਦਾ, ਲੱਖਾ ਸਿਧਾਣਾ ਆਪਦੀ ਹੋਂਦ ਦਾ ਸਾਡਾ ਭਾਈ ਆ, ਲੱਖਾ ਜਿਤਾ ਦਿਆਂਗੇ ਜਦੋਂ ਮਰਜ਼ੀ। ਲੱਖੇ ਨੂੰ ਅਸੀਂ ਤਾਂ ਜਿਤਾਇਆ ਹੋਇਆ, ਸਾਡੇ ਦਿਲਾਂ 'ਚ ਜਿੱਤਿਆ ਹੋਇਆ ਲੱਖਾ ਸਿਧਾਣਾ। ਤੁਹਾਡੇ ਸ਼ਹਿਰੀਆਂ ਦੀ ਵੋਟ ਨਹੀਂ ਪਈ, ਹਿੰਦੂਆਂ ਦੀ ਵੋਟ ਨਹੀਂ ਪਈ ਉਹਨੂੰ, ਤਾਂ ਨਹੀਂ ਜਿੱਤਿਆ ਲੱਖਾ ਸਿਧਾਣਾ। ਅੰਮ੍ਰਿਤਪਾਲ ਨੂੰ ਕਹਿੰਦੀ ਬਾਹਰ ਕਢਾ ਲੈਂਦੇ, ਇਹ ਜੇ ਇੰਨਾ ਚੱਲਦਾ ਬੀਜੇਪੀ ਨੂੰ ਹਰਾ। ਅੰਮ੍ਰਿਤਪਾਲ ਨੂੰ ਅਸੀਂ ਅੰਦਰ ਕਰਵਾਇਆ, ਅਸੀਂ ਅੰਦਰ, ਤੁਹਾਡੀ ਗੌਰਮੈਂਟ ਨੇ ਅੰਦਰ ਕਰਿਆ, ਕੱਢੋ ਨਾ ਬਾਹਰ। ਅਸੀਂ ਇਕੱਲੇ ਅੰਮ੍ਰਿਤਪਾਲ ਨੂੰ ਨਹੀਂ ਕਹਿੰਦੇ, ਅਸੀਂ ਤਾਂ ਸਾਰੇ ਬੰਦੀ ਸਿੰਘਾਂ ਨੂੰ ਰਿਹਾਈ ਕਰਨ ਦੀ ਕਰਦੇ ਆ, ਜਿਨ੍ਹਾਂ ਦੀ ਸਜ਼ਾ ਪੂਰੀ ਹੋ ਗਈ। ਕਰਵਾ ਨਾ ਉਹਨਾਂ ਬਾਰੇ, ਚੱਕ ਝੰਡਾ। ਜੇ ਤੂੰ ਸਹੀ ਨੂੰ ਸਹੀ ਕਹਿਣ ਵਾਲੀ, ਆਪਦੇ ਆਪ ਨੂੰ ਸੱਚੇ ਹੋਣ ਦਾ ਸਰਟੀਫਿਕੇਟ ਦੇਈ ਜਾਂਦੀ ਹੈ ਵੀ ਮੈਂ ਸੱਚੀ ਹਾਂ, ਸਾਡੇ ਨਾਲ ਬੈਠ ਕਦੇ, ਮੇਰੇ ਨਾਲ ਬੈਠੀ, ਮੇਰੇ ਨਾਲ, ਮੈਂ ਦੇਊਂ ਤੇਰੀਆਂ ਗੱਲਾਂ ਦਾ ਜਵਾਬ। ਦੋ ਚਾਰ ਜਾਣੇ ਪਾਸੇ ਖੜੇ ਐਡਵਾਈਜ਼ ਦੇਈ ਜਾਂਦੇ ਆ ਤੈਨੂੰ, ਹੈਂ? ਲੱਖੇ ਸਿਧਾਣੇ ਵਰਗੇ ਵੋਟਾਂ ਪਿੱਛੇ ਨਹੀਂ, ਉਹ ਤਾਂ ਬਹੁਤ ਚਿਰ ਪਹਿਲਾਂ ਮੰਤਰੀ ਬਣ ਜਾਂਦੇ। ਜਿਵੇਂ ਤੂੰ ਛਿੱਟੇ ਮਾਰੀ ਜਾਂਦੀ ਆ ਵੀ ਮੈਨੂੰ ਬੀਜੇਪੀ ਤੋਂ ਟਿਕਟ ਮਿਲੇ, ਸਾਨੂੰ ਨਹੀਂ ਪਤਾ ਲੱਗਦਾ ਵੀ ਤੂੰ ਟਿਕਟ ਦੇ ਲਈ ਹੈ, ਐਮਪੀ ਬਣਨ ਦੇ ਲਈ ਜਾਂ ਐਮਐਲਏ ਬਣਨ ਦੇ ਲਈ, ਆਉਣ ਵਾਲੀਆਂ ਵੋਟਾਂ ਦੇ ਵਿੱਚ ਵੀ ਮੈਂ ਆਹ ਕੁਛ ਕਰਾਂ, ਮੈਨੂੰ ਵੀ ਟਿਕਟ ਮਿਲੇ। ਤੈਨੂੰ ਮੋਦੀ ਬੀਜੇਪੀ ਪਿਆਰਾ ਹੋ ਗਿਆ। ਅਖੇ ਰਾਹੁਲ ਗਾਂਧੀ ਤੁਹਾਡੇ ਗੁਰੂ ਘਰ 'ਚ ਖੜਾ ਸੀ ਪਿੱਛੇ। ਅਸੀਂ ਚੜ੍ਹ ਕੇ ਆਏ ਨੂੰ ਤੇਗ ਪੱਕੀ, ਦਰ ਤੇ ਆਏ ਨੂੰ ਦੇਗ ਪੱਕੀ। ਸਾਡੇ ਤਾਂ ਪੰਥ ਦਾ ਨਾਅਰਾ ਇਹ, ਜਿਹੜਾ ਦਰ ਤੇ ਆ ਗਿਆ ਅਸੀਂ ਉਹਨੂੰ ਦੇਗ ਛਕਾਉਂਦੇ ਹਾਂ, ਚਾਹ ਪਾਣੀ ਛਕ ਕੇ ਜਾ ਭਾਈ। ਜੇ ਕੋਈ ਚੜ੍ਹ ਕੇ ਆਉਂਦਾ ਤਾਂ ਅਸੀਂ ਆਹ ਕੁਛ ਕਰਦੇ ਆ ਕਿ ਲਲਕਾਰ ਕੇ ਵਾਰ ਕਰਦੇ। ਲਲਕਾਰ ਕੇ ਵਾਰ ਨੂੰ ਕੀ ਆ, ਕੰਗਣਾ ਦਾ ਗਲ ਵੱਢਤਾ।
ਜੇ ਉਹ ਮੂਹਰੋਂ ਬੋਲੀ ਆ, ਬੁੜੀ ਨੇ ਥੱਪੜ ਮਾਰਿਆ ਕਿ ਲੇਡੀਜ਼ ਨੇ ਲੇਡੀ ਦੇ ਥੱਪੜ ਮਾਰਿਆ, ਔਰਤ ਨੇ ਔਰਤ ਦੇ, ਵੀ ਬੰਦਿਆਂ ਨੇ ਕੁੱਟਤੀ, ਉਹ ਘੇਰ ਕੇ ਕੁੱਟਦੀ ਨਿਹੱਥੀ ਸੀ। ਪਤਾ ਨਹੀਂ ਕਿੰਨਾ ਲਾਮ ਲਸ਼ਕਰ ਲੈ ਕੇ ਤੁਰਦੀ ਆ ਉਹ, ਸਿਕਿਉਰਿਟੀ ਮਿਲੀ ਹੋਈ ਆ, ਮੋਦੀ ਨੇ ਦਿੱਤੀ ਹੋਈ ਆ ਉਹਨੂੰ। ਕਿਸੇ ਨੇ ਘੇਰ ਕੇ ਕੁੱਟ ਲਈ, 420 ਚ ਸੱਦ ਕੇ ਕੁੱਟ ਲਈ, ਵੀ ਉਹਨੂੰ ਮਾੜਾ ਕਰਤਾ ਉਹਦਾ ਕੋਈ, ਕੱਪੜੇ ਪਾੜਤੇ ਉਹਦੇ ਕੋਈ। ਸਾਡੀਆਂ ਮਾਵਾਂ ਭੈਣਾਂ ਲਈ ਬੋਲੂ, ਅਸੀਂ ਐਂ ਜਵਾਬ ਦੇਵਾਂਗੇ। ਅੱਗੇ ਬੀਜੇਪੀ ਨੂੰ ਹਰਾਉਣ ਦੇ, ਬੀਜੇਪੀ ਪੰਜਾਬ 'ਚ ਕਿੱਥੇ ਜਿੱਤੀ ਹੈ? ਬਾਕੀ ਥਾਵਾਂ ਤੇ ਤੁਹਾਡੀ ਵੋਟ ਹੈ, ਮੰਡੀ 'ਚ ਤੁਹਾਡੇ ਹੀ ਲੋਕ ਹੈ ਹਿੰਦੂ, ਉਹਨਾਂ ਨੇ ਜਿਤਾਤੀ, ਅਸੀਂ ਜਿਤਾਈ ਆ ਉਹ। ਨਾਲੇ ਸਾਨੂੰ ਵੋਟਾਂ ਵਾਟਾਂ ਵਾਲੀਆਂ, ਰਾਜਨੀਤੀਆਂ ਵਾਲੀਆਂ, ਕੁਰਸੀਆਂ ਵਾਲੀਆਂ ਗੱਲਾਂ ਨਾ ਪਿਆਰੀਆਂ ਨਾ ਪਿਆਰੀਆਂ। ਹੁਣ ਸਾਨੂੰ ਕੀ ਹੈ ਇਸ ਚੀਜ਼ ਦਾ? ਤੁਹਾਡਾ ਜਿੱਤੇ, ਤੁਹਾਡਾ ਹਰੇ ਕੋਈ। ਸਾਡਾ ਪੰਜਾਬ ਆ, ਅਸੀਂ ਪੰਜਾਬ ਦੇ ਲਈ ਬੋਲਾਂਗੇ, ਪੰਜਾਬ ਦੀਆਂ ਮਾਵਾਂ ਭੈਣਾਂ ਲਈ ਬੋਲਾਂਗੇ। ਸਾਡਾ ਅੰਦੋਲਨ ਸੀ ਕਿਸਾਨ ਅੰਦੋਲਨ, ਸਾਡੀਆਂ ਮਾਵਾਂ ਭੈਣਾਂ, ਸਾਡੇ ਭਾਈ ਮਰੇ ਆ ਉੱਥੇ, ਪਿਓ ਮਰੇ ਆ, ਮਾਵਾਂ ਮਰੀਆਂ, ਭੈਣਾਂ ਮਰੀਆਂ। ਜੇ ਕੋਈ ਦੁਖੀ ਦਾ ਬੰਦਾ ਉੱਠ ਕੇ, ਅਸੀਂ ਕੀ ਲੈਣਾ? ਇਹ ਤੁਹਾਡੇ ਲਈ ਵੱਡੀ ਹੋ ਸਕਦੀ ਹੈ ਕੰਗਣਾ, ਸਾਡੀ ਕੀ ਜੁੱਤੀ ਦੇ ਯਾਦ ਆ ਇਹ ਜੇ। ਅਸੀਂ ਮਿਹਨਤ ਕਰਕੇ ਖਾਣ ਵਾਲੇ ਲੋਕ ਆ, ਸਾਨੂੰ ਨਹੀਂ, ਅਸੀਂ ਕਿਸੇ ਇਹੋ ਜਿਹੇ ਦੁੱਕੀ ਤਿੱਕੀ ਤੋਂ ਇਹ ਕਹਾਈ ਚੱਲ ਗਏ। ਧੀ ਭੈਣ ਆ, ਆਪਦੀ ਧੀ ਭੈਣ ਨੂੰ ਸਮਝਾ ਕੇ ਰੱਖੋ। ਸਾਡੀ ਧੀ ਭੈਣ ਨੇ ਤੈਨੂੰ ਗਾਲਾਂ ਕੱਢਤੀ ਜਾਂ ਤੈਨੂੰ ਕਿਸੇ ਨੇ, ਤੂੰ ਕੱਲ੍ਹ ਦੀ ਭਕਾਈ ਕਰਨ ਲੱਗੀ ਆ, ਤੈਨੂੰ ਕਿਹਦੀਆਂ ਗਾਲਾਂ ਦਿੱਤੀਆਂ ਸਾਡੀ ਕਿਸੇ ਧੀ ਭੈਣ ਨੇ ਜਾਂ ਕੰਗਣਾ ਨੂੰ ਕਿਹਦੀਆਂ ਕੁ ਦਿੱਤੀਆਂ? ਸਮਝ ਕੇ ਚੱਲੋ ਬੀਬਾ, ਬਿਨਾਂ ਗੱਲੋਂ ਬਕਵਾਸ ਨਹੀਂ ਕਰੀ ਹੁੰਦੀ, ਬੇਵਕੂਫ ਨਹੀਂ ਸਮਝੀਦਾ ਹੁੰਦਾ ਸਭ ਨੂੰ। ਹੈਂ, ਤੁਸੀਂ ਕੀ ਸੋਚਦੇ ਕੀ ਹੋ ਸਾਡੇ ਬਾਰੇ? ਜੇ ਸਾਡੇ ਗੁਰੂਆਂ ਦੀ ਕਦੇ ਗੱਲ ਕਰਦੇ ਹੋ ਨਾ ਤੁਸੀਂ ਕਿਸੇ ਦੀ, ਤਾਂ ਸਾਨੂੰ ਇੱਕ ਨੌਕਰ ਵਜੋਂ ਆਪਦੇ ਬਾਡੀਗਾਰਡ ਬਣਾ ਕੇ ਪੇਸ਼ ਕਰਦੇ ਹੋ ਸਾਰੀਆਂ ਗੱਲਾਂ 'ਚ। ਕਿੱਥੇ ਖੜੇ ਹੋ ਤੁਸੀਂ, ਮੈਨੂੰ ਦੱਸ ਦੇ, ਕਿੱਥੇ ਇਨਸਾਫ ਮਿਲਿਆ ਸਾਨੂੰ? ਗੱਲਾਂ ਕਰਨ ਲੱਗ ਗਈ। ਹੈਂ, ਤੁਸੀਂ ਬੇਇੱਜ਼ਤੀ ਕਰਤੀ। ਕੋਈ ਬੇਇੱਜ਼ਤੀ ਨਹੀਂ ਕਰੀ, ਕਾਹਦੀ ਬੇਇੱਜ਼ਤੀ ਕਰਤੀ ਤੈਨੂੰ? ਮੇਰੀਆਂ ਗੱਲਾਂ ਕੌੜੀਆਂ ਲੱਗਣਗੀਆਂ ਜੇ ਮੈਂ ਦੋ ਗੱਲਾਂ ਹੀ ਕਹਿ ਦਿਆਂ, ਬਾਹਲੀਆਂ ਨਹੀਂ। ਇੱਕ ਆਰਮੀ ਦੀ ਕੁੜੀ ਆ, ਪੰਜਾਬ ਦੀ ਆ, ਉਹਦੇ ਘਰ ਵਾਲਾ, ਉਹਦਾ ਹਸਬੈਂਡ ਵੀ ਜੌਬ ਕਰਦਾ ਹੈ ਆਰਮੀ 'ਚ, ਠੀਕ ਆ। ਉਹ ਕਹਿੰਦੀ ਵੀ ਮੈਨੂੰ ਰਾਤ ਨੂੰ ਮੇਰੇ ਰੂਮ ਦੇ ਵਿੱਚ ਮੂਹਰੇ ਆ ਜਾਂਦੇ ਆ ਦੋ ਚਾਰ ਜਣੇ, ਰਾਤ ਨੂੰ ਦਰਵਾਜ਼ਾ ਖੜਕਾਉਂਦੇ ਆ ਵੀ ਸਾਡੇ ਨਾਲ ਸੈਕਸ ਕਰ। ਉਹ ਕੁੜੀ ਦੀ ਵੀਡੀਓ ਦੇਖ ਕੇ ਨਹੀਂ ਤੈਨੂੰ ਦੁੱਖ ਲੱਗਿਆ? ਉਹ ਵੀ ਆਰਮੀ 'ਚ ਹੈ, ਉਹਦੇ ਘਰ ਵਾਲਾ ਵੀ ਆਰਮੀ 'ਚ ਆ, ਪੰਜਾਬ ਦੀ ਹੈ। ਉਦੋਂ ਨਾ ਤੂੰ ਬੋਲ ਪਈ, ਉਹਦੇ ਲਈ ਕਿੰਨੀ ਕੁ ਆਵਾਜ਼ ਬੁਲੰਦ ਕਰਤੀ ਤੂੰ। ਸਰਦਾਰ ਬੰਦਾ ਹੈ, ਐਸਐਸਪੀ ਰੈਂਕ ਦਾ ਹੈ, ਉਹਨੂੰ ਖਾਲਸਤਾਨੀ ਕਹਿ ਕਹਿ ਕੇ ਤੁਹਾਡੇ ਲੋਕ ਮਗਰ ਪੈ ਗਏ ਉਹਦੇ। ਪੰਜਾਬ ਪੁਲਿਸ 'ਚ ਹੈ, ਸੌਰੀ, ਮੈਂ ਪੰਜਾਬ ਪੁਲਿਸ 'ਚ ਕਹਿੰਦਾ, ਸ਼ਾਇਦ ਉਹ ਯੂਪੀ ਦੀ ਵੀਡੀਓ ਸੀ। ਉੱਥੇ ਤੁਸੀਂ ਕਿੰਨਾ ਕੁ ਸਾਡੇ ਨਾਲ ਖੜੇ ਹੋ? ਸਾਡੇ ਗੁਰੂ ਮਹਾਰਾਜ ਦੇ ਨਾਲ ਕਿੰਨਾ ਕੁ ਖੜਦੇ ਹੋ? ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਤੇ ਕਿੰਨਾ ਕੁ ਇਨਸਾਫ ਦੇਤਾ ਸਾਨੂੰ, ਮੈਨੂੰ ਦੱਸ ਦੇ। ਸੋ ਬੀਬਾ ਟਕੇ ਰਹੋ, ਐਵੇਂ ਨਹੀਂ ਬੁਲਾਈਦਾ ਹੁੰਦਾ। ਤੂੰ ਜਿਹਦੇ ਕੰਨੀ ਆ, ਤੈਨੂੰ ਕੁਰਸੀ ਚਾਹੀਦੀ ਆ, ਲੈ ਲਾ, ਜਿੱਤ ਜਾ ਵੋਟਾਂ 'ਚ, ਸਾਨੂੰ ਕੀ ਆ? ਸਾਨੂੰ ਜਨਾਨੀਆਂ ਨੂੰ ਮਿਹਣੇ ਨਾ ਦੇ। ਅਸੀਂ ਕੋਈ ਅਪਮਾਨ ਨਹੀਂ ਕਰਿਆ ਤੇਰੀ ਵਰਦੀ ਦਾ, ਨਾ ਕਰੀਏ। ਪਰ ਜੇ ਕੋਈ ਦੁੱਕੀ ਤਿੱਕੀ ਸਾਨੂੰ ਐਕਟਰ ਹੋਊ, ਤੁਹਾਡੇ ਲਈ ਹੋਊ, ਠੀਕ ਹੈ। ਅਸੀਂ ਤਾਂ ਫਿਰ ਸਿਰੇ ਵਾਲੇ ਨੂੰ ਕਹਿ ਕੇ ਜਵਾਬ ਦਿੰਦੇ ਆ ਤੇ ਦੇਵਾਂਗੇ ਵੀ ਸਾਡੇ 'ਚ ਪਾਣੀ ਹੈਗਾ ਇੰਨਾ ਕੁ।
ਭਾਨੇ ਨੂੰ ਜਿਤਾਉਣ ਦੇ, ਫਲਾਨਾ ਐ ਕਰ ਦਿੰਦੇ, ਅੰਮ੍ਰਿਤਪਾਲ ਨੂੰ ਬਾਹਰ ਕੱਢੋ, ਕਢਾ ਲਾਂਗੇ ਬਾਹਰ। ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰੇ, ਸਭ ਬਾਹਰ ਨਿਕਲ ਆਉਣਗੇ, ਲੱਖਾ ਵੀ ਜਿੱਤ ਜੂ। ਇਹ ਕਾਹਦੇ ਮਿਹਣੇ ਦੇਣ ਲੱਗ ਗਈ ਤੂੰ ਬੀਜੇਪੀ ਨੂੰ, ਫਲਾਨੇ ਥਾਂ ਤੋਂ ਹਰਾ ਦਿੰਦੇ, ਫਲਾਨੇ ਗੁਜਰਾਤ 'ਚ ਵੋਟ ਤੁਹਾਡੀ, ਹਿਮਾਚਲ 'ਚ ਵੋਟ ਤੁਹਾਡੀ, ਅਸੀਂ ਕਿਵੇਂ ਹਰਾ ਦਿੰਦੇ? ਦੱਸ ਮੈਨੂੰ, ਸਿੱਖਾਂ ਨੇ ਜਿਤਾਇਆ। ਬੜਾ ਯਾਰ ਕਮਾਲ ਹੈ ਤੁਹਾਡੀ, ਤੁਸੀਂ ਸੋਚਦੇ ਕਿਵੇਂ ਹੋ? ਨਫ਼ਰਤ ਕਿੰਨੀ ਹੈ ਤੇਰੇ ਮਨ 'ਚ, ਤੂੰ ਕੀ ਕੀ ਗੱਲਾਂ ਕਹਿ ਗਈ ਮੈਂ ਸਭ ਜਾਣਦਾ ਹੈ। ਵੀ ਤਾਂ ਉਹ ਕੁੜੀ ਨੂੰ ਦੱਸ ਕੇ ਗਈ ਆ, ਅਸੀਂ ਕਹਿ ਕੇ 5 ਦਿਨਾਂ ਬਾਅਦ ਤੁਹਾਡੇ ਤੈਨੂੰ ਭੁੱਲ ਜਾਣਗੇ। ਕਿਵੇਂ ਭੁੱਲ ਜਾਂਗੇ? ਅਸੀਂ 47 ਨਹੀਂ ਭੁੱਲੇ, 55 ਨਹੀਂ ਭੁੱਲੇ, 84 ਨਹੀਂ ਭੁੱਲੇ, 82 ਨਹੀਂ ਭੁੱਲੇ, 84 ਨਹੀਂ ਭੁੱਲੇ, 86 ਨਹੀਂ ਭੁੱਲੇ, 88 ਨਹੀਂ ਭੁੱਲੇ। ਮੈਥੋਂ ਪੁੱਛ ਡੇਟਾਂ ਵੀ ਕੀ ਕੀ ਨਹੀਂ ਭੁੱਲੇ ਅਸੀਂ। ਹਰਿਮੰਦਰ ਸਾਹਿਬ ਦੇ ਨਾਲ ਹੋਰ ਕਿੱਥੇ ਕਿੱਥੇ ਅਟੈਕ ਹੋਇਆ ਸੀ, ਅਸੀਂ ਉਹ ਨਹੀਂ ਭੁੱਲੇ। ਮੈਨੂੰ ਪਤਾ ਮੈਂ 100% ਡਿਸੇਬਲਡ ਬੰਦਾ, ਬੈੱਡ ਤੇ ਤਾਂ ਪਿਆ ਵੀ ਕੱਲ੍ਹ ਨੂੰ ਤੁਸੀਂ ਕੇਸ ਵੀ ਪਵਾ ਸਕਦੇ ਹੋ ਮੇਰੇ ਨਾਲ ਕੀ ਹੋ ਸਕਦਾ, ਮੈਨੂੰ ਇਹ ਵੀ ਪਤਾ। ਚੋਰ ਲਟੇਰਾ ਫਲਾਨਾ ਧਮਕਾ ਕੀ ਹੋ ਸਕਦਾ, ਉਹ ਸਭ ਪਤਾ। ਪਰ ਅਸੀਂ ਬੋਲਾਂਗੇ, ਸਾਡੇ 'ਚ ਗੈਰਤ ਹੈ, ਅਸੀਂ ਆਪਦੀਆਂ ਧੀਆਂ ਭੈਣਾਂ ਨਾਲ ਖੜਾਂਗੇ। ਕਿਵੇਂ ਭੁੱਲ ਜਾਂਗੇ 5 ਦਿਨਾਂ ਬਾਅਦ, 10 ਦਿਨਾਂ ਬਾਅਦ? ਪਰ ਤੂੰ ਦੱਸ ਤਾਂ ਮੈਨੂੰ ਵੀ ਅਸੀਂ ਪਾਗਲ ਬਣਾ ਸਕਦੇ। ਸਲਮਾਨ ਖਾਨ ਦਾ ਡਰਾਈਵਰ ਸੀ ਇੱਕ, ਜਦੋਂ ਫੁੱਟਪਾਥ ਤੇ ਸੁੱਤੇ ਪਿਆਂ ਤੇ ਲੋਕਾਂ ਤੇ ਗੱਡੀ ਚੜਾਈ ਸੀ ਉਹਨੇ, ਕਿੰਨੇ ਮਾਰੇ ਸੀ, ਉਹਦੇ ਨਾਲ ਕੀ ਬੀਤੀ ਪਤਾ ਮੈਨੂੰ? ਪਤਾ ਕਿਵੇਂ ਪਾਗਲ ਹੋਇਆ ਸਭ, ਮੈਂ ਉਹ ਸਾਰੀਆਂ ਨੀਤੀਆਂ ਜਾਣਦਾ। ਸਾਡੇ ਲੋਕਾਂ ਤੋਂ ਤੁਹਾਡੀਆਂ ਪੋਸਟਾਂ ਹੀ ਸ਼ੇਅਰ ਕਰਦੇ ਆ, ਦੇਖੋ ਹਿੰਦੂ ਭੈਣ ਨੇ ਕੀ ਬੋਲਿਆ, ਹਿੰਦੂ ਭੈਣ ਕਿੰਨੀ ਨਫ਼ਰਤ ਰੱਖਦੀ ਹੈ ਵੀ ਤੇਰੇ ਨਾਲ ਐਂ ਕਰਕੇ ਆਹ ਕੁਛ ਵੀ ਹੋ ਸਕਦਾ, ਆਹ ਵੀ ਕੁਛ ਹੋ ਸਕਦਾ, ਤੇਰੀਆਂ ਗੱਲਾਂ ਦੱਸਦੀਆਂ। ਤੁਸੀਂ ਨਹੀਂ ਬੋਲਦੇ, ਤੁਹਾਡੀ ਔਕਾਤ ਬੋਲ ਜਾਂਦੇ ਹੁੰਦੇ ਆ ਤੁਹਾਡੀ ਜ਼ਬਾਨ 'ਚੋਂ। ਕਮਾਲ ਹੋ ਗਈ ਹੈਂ। ਅਸੀਂ ਕਿਸੇ ਦੀ ਧੀ ਨੂੰ ਨਹੀਂ ਮਾੜਾ ਕਹਿੰਦੇ, ਭੈਣ ਨੂੰ ਨਹੀਂ ਮਾੜਾ ਕਹਿੰਦੇ, ਹੱਕ ਹਲਾਲ ਦੀ ਖਾਣ ਵਾਲੇ ਬੰਦੇ ਹਾਂ ਅਸੀਂ, ਮਿਹਨਤਕਸ਼ ਬੰਦੇ ਹਾਂ। ਹੈਂ, ਜਦੋਂ ਕੰਗਣਾ ਵਰਗੀ ਦੁੱਕੀ ਦੀ ਜਨਾਨੀ ਉੱਥੇ ਬੈਠ ਕੇ ਭੌਂਕਦੀ ਆ ਬੰਬੇ 'ਚ, ਜਿਹੜੀ ਉਹ ਵੀ ਇੰਟਰ ਕੀ ਕਹਿੰਦੇ ਆ ਸਾਡੇ punjabi 'ਚ, ਇਹਨੂੰ ਪਤਾ ਤੁਹਾਨੂੰ ਕੀ ਕਹਿੰਦੇ ਆ ਜਿਹੀਆਂ ਜਨਾਨੀਆਂ ਨੂੰ? ਫਿਰ ਮੈਂ ਉਹ ਸ਼ਬਦ ਵਰਤਾਂ ਤਾਂ ਤੁਹਾਨੂੰ ਦੁੱਖ ਲੱਗੂਗਾ। ਸਾਡਾ ਕੰਜਰੀਆਂ ਕਹਿੰਦੇ ਆ ਨੱਚਣ ਵਾਲੀਆਂ ਨੂੰ, ਤੇ ਅਸੀਂ ਕੰਜਰੀਆਂ ਤੋਂ ਕਹਾਈ ਚੱਲੀਏ ਆਪਦੀਆਂ ਮਾਵਾਂ ਭੈਣਾਂ ਨੂੰ, ਤਾਂ ਜਵਾਬ ਦੇਵਾਂਗੇ। ਇਹ ਤਾਂ ਥੱਪੜ ਨਾਲ ਜਵਾਬ ਦਿੱਤਾ, ਇਹ ਤਾਂ ਮਾਰ ਵੀ ਦਿੰਦੇ ਹੁੰਦੇ ਆ ਜਿਹੜੇ ਕੋਈ ਸਾਡੀ ਮਾਂ ਭੈਣ ਨੂੰ ਇਹ ਕਹੂਗਾ। ਤੁਸੀਂ ਝੱਲ ਲੈਂਦੇ ਹੋਵੋਗੇ, ਅਸੀਂ ਨਹੀਂ ਝੱਲਦੇ। ਤੁਹਾਡੀ ਫਿਤਰਤ ਹੋਰ ਆ, ਸਾਡੀ ਹੋਰ ਆ। ਮੈਡਮ ਇੱਕ ਬਾਤ ਸੋਚ ਸਮਝ ਕੇ ਸਾਡੇ ਬਾਰੇ ਗੱਲ ਕਰੀਂ। ਸਾਨੂੰ ਤੈਨੂੰ ਮਾੜਾ ਲੱਗਿਆ, ਚੰਗਾ ਲੱਗਿਆ, ਮੈਨੂੰ ਪਤਾ ਤੈਨੂੰ ਬੜਾ ਮਾੜਾ ਲੱਗਿਆ, ਮੈਂ ਚੰਗਾ ਨਹੀਂ ਮੰਨਦੀ, ਨਾ ਮੰਨ, ਅਸੀਂ ਤਾਂ ਇੱਥੋਂ ਸਰਟੀਫਿਕੇਟ ਲੈਣਾ। ਮੈਂ ਚੰਗਾ ਨਹੀਂ ਮੰਨਦੀ, ਤੈਨੂੰ ਕਿਹੜੇ ਕੰਜਰ ਨੇ ਕਿਹਾ ਤੂੰ ਚੰਗਾ ਮੰਨ? ਮੇਰਾ ਤੈਨੂੰ ਸੋਸ਼ਲ ਮੀਡੀਆ ਤੋਂ ਨੰਬਰ ਪਤਾ ਲੱਗ ਜੂ, ਕਦੇ ਮੇਰੇ ਨਾਲ ਗੱਲ ਕਰ ਲਈ, ਮੈਨੂੰ ਕਿਸੇ ਸਟੂਡੀਓ 'ਚ ਬਹਾ ਲਈ, ਫਿਰ ਜਵਾਬ ਦੇ ਦੀਂ। ਅਸੀਂ ਤੈਨੂੰ ਕਿੱਥੇ ਕਿਹਾ ਵੀ ਤੂੰ ਚੰਗਾ ਮੰਨ ਜਾਂ? ਤੁਸੀਂ ਤਾਂ ਸਾਨੂੰ ਹਮੇਸ਼ਾ ਹੀ ਗਲਤ ਕਹਿੰਦੇ ਹੋ। ਚੰਗਾ ਸਾਨੂੰ ਕਿਹਾ ਕਿੱਥੇ ਆ? ਮੈਂ ਉਹ ਵੀ ਦੱਸ ਦੂੰ ਵੀ ਦੱਸੋ ਕਿੱਥੇ ਕਿੱਥੇ ਮਾੜਾ ਕਿਹਾ।
ਹੈਂ। ਪੂਜੋ, ਦੇਵੀ ਬਣਾ ਲਓ ਤੁਸੀਂ, ਇਹਦੀ ਪੂਜਾ ਕਰ ਲਓ। ਲੋਕਾਂ ਦੀਆਂ ਧੀਆਂ ਭੈਣਾਂ ਨੂੰ ਗਾਲਾਂ ਦੇਣੇ। ਹਰਿਆਣੇ ਦੇ ਲੋਕ ਸਾਡੇ ਨਾਲ ਖੜ ਗਏ, ਯੂਪੀ ਦੇ ਲੋਕ ਸਾਡੇ ਕਿਸਾਨ ਸਾਡੇ ਨਾਲ, ਹਰਿਆਣੇ ਦੇ ਕਿਸਾਨ ਸਾਡੇ ਨਾਲ ਖੜੇ, ਪੰਜਾਬ ਨਾਲ। ਉਹ ਕੁਲਵਿੰਦਰ ਭੈਣ ਨੂੰ ਕਿਹਾ ਵੀ ਚੰਗੀ ਗੱਲ ਕਰੀ ਤੂੰ, ਠੀਕ ਹੈ, ਇਹਦੀ ਬੇਇੱਜ਼ਤੀ ਹੋਣੀ ਚਾਹੀਦੀ। ਪੰਜਾਬ ਦੇ ਮੰਤਰੀਆਂ ਤੱਕ ਨੇ ਸਾਡੇ ਹੱਕ 'ਚ ਵੀਡੀਓ ਪਾਈਆਂ, ਤੈਨੂੰ ਤਕਲੀਫ ਹੋ ਗਈ। ਕਿਉਂ ਅਸੀਂ ਗਾਲਾਂ ਲੈਣ ਨੂੰ ਜੰਮੇ ਆ? ਚੱਲ ਮੇਰੀ ਵੀਡੀਓ ਲੰਮੀ ਹੋ ਜੂ, ਬਾਅਦ 'ਚ ਗੱਲ ਕਰ ਲਾਂਗੇ ਕਦੇ ਫੇਰ ਜੇ ਗੱਲ ਕਰਨੀ ਹੋਈ ਤਾਂ। ਅੱਗੇ ਤੋਂ ਸੋਚ ਸਮਝ ਕੇ ਬੋਲੀ ਸਾਡੇ ਬਾਰੇ। ਅਸੀਂ ਇੱਜ਼ਤ ਕਰਦੇ ਹਾਂ ਤੇ ਕਰਵਾਉਨੇ ਵੀ ਆ। ਸਾਨੂੰ ਨਹੀਂ ਕਿਸੇ ਦਾ ਗਿਆਨ ਵਾਧੂ ਦਾ ਚਾਹੀਦਾ, ਠੀਕ ਆ? ਨਾ ਅਸੀਂ ਗਲਤ ਬੋਲੀਏ, ਨਾ ਬੁਲਾਵਾਈਏ ਕਿਸੇ ਤੋਂ, ਨਾ ਭਾਈ ਸੁਣੀਏ। ਜੇ ਕੋਈ ਸਾਨੂੰ ਗਾਲਾਂ ਦੇਊਗਾ ਤਾਂ ਥੱਪੜ ਹੀ ਪੈਣਗੇ ਉਹਦੇ।